15-20 ਦਿਨ ਹੀ ਖਾਧੀ ਹੋਊਗੀ ਘਰਦਿਆਂ ਨੇ ਦਵਾਈ।
ਅੱਛਾ ਜੀ।
ਉਦੋਂ ਬਾਅਦ ਸ਼ੂਗਰ ਤਾਂ ਦੂਰ ਦੀਆਂ ਗੱਲਾਂ, ਸਭ ਕੁਝ ਰਸਗੁੱਲੇ, ਸ਼ੂਗਰ, ਉਹਦੇ ਕਹਿਣ ਨੂੰ ਸਭ ਕੁਝ, ਜਲੇਬੀਆਂ ਜਲੂਬੀਆਂ ਸਭ ਕੁਝ ਸੁੰਭਰੀ ਆਉਂਦੀ ਹੈ ਜੀ।
ਸਾਰਾ ਕੁਝ ਚੱਲੀ ਜਾਂਦਾ। ਤੁਹਾਡੀ ਵਾਈਫ ਨੂੰ ਸੀ?
ਹਾਂਜੀ ਹਾਂਜੀ, ਵਾਈਫ ਨੂੰ।
ਹੁਣ ਨਾਰਮਲ ਆ?
ਜੀ, ਬਿਲਕੁਲ normal।
ਮਿੱਠਾ ਫੁੱਲ ਖਾਂਦੇ ਆ?
ਮੈਂ ਕਹਿੰਦਾ ਸਾਰਾ ਕੁਝ ਹੀ ਖਾਂਦੇ ਆ ਜੀ।
ਠੀਕ।
ਦੋ ਬੂੰਦਾਂ ਸੁਬਾਹ ਤੇ ਦੋ ਸ਼ਾਮ, ਅੱਖ ਸ਼ੀਸ਼ੇ ਵਰਗੀ ਹੋ ਜਾਂਦੀ।
ਠੀਕ ਹੈ।
ਬਿਲਕੁਲ ਫ੍ਰੀ ਹੈ।
ਲਓ ਜੀ, ਆਹ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਆ, ਇਹਦਾ ਕੋਈ ਵੀ ਚਾਰਜ ਨਹੀਂ ਹੈਗਾ। ਤੇ ਲਓ ਜੀ, ਅੱਜ ਤੁਹਾਡੀ ਸਿਹਤ ਦੇ ਲਈ, ਤੁਹਾਡੀਆਂ ਬਿਮਾਰੀਆਂ ਦੇ ਲਈ ਲੈ ਕੇ ਆਏ ਆ ਸਫਲ ਤੇ ਪੱਕਾ ਗਰੰਟੀ ਦੇ ਨਾਲ ਦੇਸੀ ਤਰੀਕੇ ਦੇ ਨਾਲ ਇਲਾਜ। ਬਮਰਾ ਦੇਸੀ ਦਵਾਖਾਨਾ, ਹਕੀਮਾਂ ਵਾਲੀ ਗਲੀ, ਸ਼ਹਿਰ ਮੁੱਦਕੀ। ਇੱਥੇ ਹਰ ਇੱਕ ਬਿਮਾਰੀ ਦਾ ਪੱਕਾ ਤੇ ਸਫਲ ਇਲਾਜ ਹੁੰਦਾ। ਇੱਥੇ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਦੇਸੀ ਦਵਾਈ ਦੇ ਨਾਲ ਸ਼ੂਗਰ, ਹਾਰਟ ਅਟੈਕ, ਬਵਾਸੀਰ, ਦਮਾ, ਖਾਂਸੀ, ਗੁਪਤ ਰੋਗਾਂ ਦੇ ਤੇ ਆਦਿ ਹੋਰ ਵੀ ਤਰ੍ਹਾਂ ਦੇ ਬਿਮਾਰੀਆਂ ਦੇ ਸਫਲ ਇਲਾਜ ਕੀਤੇ ਜਾਂਦੇ ਨੇ। ਤੇ ਆਜੋ ਵੈਦ ਜੀ ਨਾਲ ਕਰਵਾਉਂਦੇ ਆ ਗੱਲਬਾਤ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪੱਕਾ ਤੇ ਗਰੰਟੀ ਵਾਲਾ ਸਫਲ ਇਲਾਜ ਆਪਣੇ ਸ਼ਹਿਰ ਮੁੱਦਕੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਫਸਟ ਕਲਾਸ।
ਕਿਹੜੀ ਕਿਹੜੀ ਬਿਮਾਰੀ ਦਾ ਆਪਣੇ ਕੋਲੇ ਹੱਲ ਆ ਤੇ ਕਿੰਨੇ ਟਾਈਮ 'ਚ ਰਿਜ਼ਲਟ ਆ ਜਾਂਦਾ, ਇੱਕ ਇੱਕ ਚੀਜ਼ ਤੁਸੀਂ ਮੇਰੇ ਨਾਲ ਸ਼ੇਅਰ ਜ਼ਰੂਰ ਕਰੋ।
ਸ਼ੇਅਰ ਇਸ ਤਰ੍ਹਾਂ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗਾ ਸਰੋਤਿਆਂ ਨੂੰ।
ਹਾਂਜੀ।
ਸਾਰੇ ਸਰੋਤੇ ਜਿੰਨੇ ਵੀ ਚੈਨਲ ਤੁਹਾਡੇ ਵੇਖ ਰਹੇ ਆ, ਸਾਰੇ ਸਤਿ ਸ਼੍ਰੀ ਅਕਾਲ।
ਜੀ।
ਬਾਕੀ ਜਿਹੜੀ ਗੱਲ ਹੈਗੀ ਨਾ ਜੀ, ਬਵਾਸੀਰ ਹੈ।
ਜੀ।
ਬਵਾਸੀਰ ਜੇ ਉਹਨੂੰ ਵਿਆਈ ਵਾਲੀ ਬਵਾਸੀਰ ਹੈ।
ਜੀ।
ਮੰਨ ਕੇ ਚੱਲੋ ਇੱਕ ਹਫ਼ਤੇ ਦੇ ਵਿੱਚ ਵਿੱਚ ਖੂਨ ਬੰਦ ਹੋ ਜਾਂਦਾ ਤੇ 2 ਹਫ਼ਤੇ ਦੇ ਵਿੱਚ ਜਮਾਂ ਠੀਕ ਹੋ ਜਾਂਦੀ ਹੈ।
ਜੀ। ਜੀ। ਜੀ।
ਜੇ ਬਵਾਸੀਰ ਦਾ ਮੌਕ ਹੈ, ਉਹਨੂੰ ਡੇਢ ਮਹੀਨਾ ਲੱਗ ਜਾਂਦਾ ਹੈ।
ਜੀ। ਠੀਕ ਹੈ।
ਜਿਹੜੀ ਵਿਆਈ ਵਾਲੀ ਆ, ਉਹ ਜਾਨੀ 2 ਹਫ਼ਤੇ ਵਿੱਚ ਜਮਾਂ ਸਹੀ ਹੋ ਜਾਂਦੀ ਹੈ।
ਜੀ।
ਇੱਕ ਹਫ਼ਤੇ ਵਿੱਚ ਖੂਨ ਆਉਣੋਂ ਹਟ ਜਾਂਦਾ।
ਠੀਕ ਆ।
ਹਾਂਜੀ।
ਬਵਾਸੀਰ ਦਾ ਆਪਣੇ ਕੋਲ ਐਨ ਪੱਕਾ ਇਲਾਜ?
ਪੱਕਾ ਇਲਾਜ।
ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੋਵੇ?
ਕੋਈ ਦਵਾਈ ਲਾਉਣ ਵਾਸਤੇ ਨਹੀਂ ਦਿੰਦੇ।
ਠੀਕ ਆ।
ਕੱਲੇ ਕੈਪਸੂਲ ਮੇਰੇ ਆਪਦੀ ਦਵਾਈ ਦੇ ਭਰੇ ਹੁੰਦੇ ਆ।
ਜੀ।
ਬਸ ਉਹ ਮੈਂ ਕੈਪਸੂਲ ਦੇਣੇ ਆ।
ਜੀ।
ਤਿੰਨਾਂ ਚਾਰਾਂ ਦਾ ਖੂਨ ਆਉਣੋਂ ਹਟ ਜਾਂਦਾ।
ਜੀ।
ਇੱਕ ਹਫ਼ਤੇ ਬਾਅਦ ਦੁਬਾਰਾ ਪੇਸ਼ੈਂਟ ਮੰਗਦਾ ਵੀ ਮੈਂ ਜਮਾਂ ਸਹੀ ਹੈ।
ਠੀਕ ਆ।
ਇੱਕ ਹਫ਼ਤਾ ਹੋਰ ਖਵਾਈ ਦੀ ਹੈ।
ਠੀਕ ਆ।
ਬਵਾਸੀਰ ਠੀਕ ਹੋ ਜਾਂਦੀ।
ਤੁਸੀਂ ਆਪ ਹੀ ਸਾਰੀ ਦਵਾਈ ਇਹ ਤਿਆਰ ਕਰਦੇ ਹੋ?
ਸਾਰੀ ਦਵਾਈ ਆਪ ਤਿਆਰ ਕਰਦਾ।
ਠੀਕ ਆ। ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਕੋਈ ਸਾਈਡ ਇਫੈਕਟ ਨਹੀਂ।
ਠੀਕ ਆ। ਤੇ ਅੱਗੇ?
ਜੜਾ ਬੂਟੀਆਂ ਦੇਸੀ ਦਵਾਈ ਹੈਗੀ, ਸਾਈਡ ਇਫੈਕਟ ਦਾ।
ਜੀ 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 ਜੀ, ਠੀਕ ਆ। ਅਗਲੀ ਗੱਲ ਕਰਦੇ ਹਾਂ ਆਪਾਂ ਸ਼ੂਗਰ ਦੀ। ਜਿਵੇਂ ਕਿ ਅੱਜ ਕੱਲ ਸ਼ੂਗਰ ਦੀ ਬਿਮਾਰੀ ਹਰ ਇੱਕ ਨੂੰ ਹੀ ਹੈ।
ਹਾਂਜੀ।
ਤੇ ਸ਼ੂਗਰ ਦੀ ਬਿਮਾਰੀ ਦਾ ਆਪਣੇ ਕੋਲੇ ਪੱਕਾ ਇਲਾਜ?
ਪੱਕਾ ਇਲਾਜ ਜੀ, 2 ਮਹੀਨੇ ਦੇ ਵਿੱਚ ਇੰਸੂਲਿਨ ਤੁਹਾਡੇ ਅੰਦਰ ਬਣਨ ਲੱਗ ਪੈਂਦੀ ਹੈ।
ਠੀਕ ਆ। ਠੀਕ ਆ।
2 ਮਹੀਨੇ ਨਾਲ ਜਿਹੜੀ ਤੁਸੀਂ ਦਵਾਈ ਅੱਗੇ ਖਾਂਦੇ ਆ, ਕੋਈ ਵੀ ਗੋਲੀ ਖਾਂਦੇ ਆ, ਉਹ ਤੁਸੀਂ ਨਾਲ ਖਾਣੀ ਹੈ।
ਜੀ। ਜੀ। ਠੀਕ ਆ।
2 ਮਹੀਨੇ ਤੋਂ ਬਾਅਦ, ਕਿਸੇ ਨੂੰ 2.25 ਮਹੀਨੇ ਬਾਅਦ ਗੋਲੀ ਛੁੱਟ ਜਾਂਦੀ ਹੈ।
ਜੀ। ਠੀਕ ਆ।
ਇੰਸੂਲਿਨ ਤੁਹਾਡੇ ਅੰਦਰ ਬਣਨ ਲੱਗ ਪੈਂਦੀ ਹੈ।
ਜੀ।
4 ਤੋਂ 5 ਮਹੀਨੇ ਦੇ ਵਿੱਚ ਵਿੱਚ ਇਹ ਦਵਾਈ ਵੀ ਛੱਡ ਦੇਣੀ ਹੈ ਤੇ ਹੋਰ ਵੀ ਨਹੀਂ ਖਾਣੀ।
ਹਾਂਜੀ। ਠੀਕ ਆ। ਠੀਕ ਆ।
ਸ਼ੂਗਰ ਬਿਲਕੁਲ ਨਾਰਮਲ ਰਹਿਣ ਲੱਗ ਪੈਂਦੀ ਆ।
ਠੀਕ ਆ।
ਮੰਨ ਕੇ ਚੱਲੋ ਵੀ ਜੋ ਇਨਸੂਲਿਨ ਤੁਹਾਡਾ ਅੰਦਰ ਬਣਾਉਂਦਾ ਨਹੀਂ ਅੰਦਰੋਂ।
ਜੀ।
ਹਾਂਜੀ, ਸ਼ੂਗਰ ਕੰਟਰੋਲ ਆਪੇ ਹੋ ਜਾਂਦੀ ਜਦੋਂ ਤੁਹਾਡੇ ਇਨਸੂਲਿਨ ਅੰਦਰ ਬਣਨ ਲੱਗ ਪਈ।
ਜੀ।
ਹਾਂਜੀ, ਜੇ ਤੁਸੀਂ ਇਨਸੂਲਿਨ ਬਾਹਰੋਂ ਦਿੰਦੇ ਆ, ਅੱਛਾ, ਉਹ ਹੋਰ ਬੜੇ ਨੁਕਸ ਪਾਉਂਦੀ ਹੈ।
ਜੀ।
ਬੰਦੇ ਨੂੰ ਮਰਦ ਤਾਂ ਰਹਿਣ ਨਹੀਂ ਦਿੰਦੀ ਉਹ।
ਸਹੀ ਹੈ।
ਗੋਲੀ ਏਡੀ ਮਾੜੀ ਹੈ। ਹਾਂਜੀ, ਗੋਲੀ ਨਾ ਸ਼ੁਰੂ ਕਰੋ।
ਜੀ।
ਗੋਲੀ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਸਲਾਹ ਦਊਂਗਾ ਵੀ ਬਵਾਸੀਰ ਦੀ ਦਵਾਈ ਜਿਵੇਂ ਠੀਕ ਕਰਦੀ ਹੈ ਨਾ, ਇਸੇ ਤਰ੍ਹਾਂ ਸ਼ੂਗਰ ਦੀ ਦਵਾਈ ਸਹੀ ਕਰਦੀ।
ਜੀ। ਠੀਕ ਆ।
ਬਹੁਤ ਵਧੀਆ ਰਿਜ਼ਲਟ ਹੈ। ਜੜ੍ਹਾਂ ਬੂਟੀਆਂ ਦੀ ਦਵਾਈ ਬਣੀ ਹੈ।
ਠੀਕ ਆ।
ਹਾਂਜੀ, ਸਾਰੀ ਆਪ ਤਿਆਰ ਕਰਦੇ ਆ। 2 ਮਹੀਨੇ ਤੋਂ ਤੁਹਾਨੂੰ ਰਿਜ਼ਲਟ ਮਿਲਣ ਲੱਗ ਪੈਣਾ।
2 ਮਹੀਨੇ ਤੋਂ?
2 ਮਹੀਨੇ।
ਠੀਕ ਆ। 2 ਮਹੀਨੇ ਤੋਂ ਜਿਹੜੀ ਪਹਿਲਾਂ ਕੋਈ ਮੈਡੀਸਨ ਖਾਂਦੇ ਉਹ ਆਪਾਂ ਛੱਡ ਦੇਣੀ?
ਉਹ ਨਾਲ ਖਾਣੀ ਹੈ ਜੀ।
ਅੱਛਾ, 2 ਮਹੀਨੇ ਤੱਕ ਖਾਣੀ ਆ।
ਤੁਹਾਡੇ ਹੁਣ ਇਨਸੂਲਿਨ ਅੰਦਰ ਬਣਾਉਣੀ ਹੈ।
ਜੀ।
ਜਿਹੜਾ ਤੁਹਾਡਾ ਸਿਸਟਮ ਅੰਦਰ ਖਰਾਬ ਹੋ ਗਿਆ, ਉਹ ਅਸੀਂ ਦੁਬਾਰਾ ਚਾਲੂ ਕਰਨਾ ਉਹਨੂੰ।
ਜੀ। ਜੀ।
ਹਾਂਜੀ, ਕੇਰਾਂ ਚੀਜ਼ ਜਿਹੜੀ ਤੁਹਾਡੀ ਅੰਦਰੋਂ ਇਨਸੂਲਿਨ ਬਣਾਉਣੋਂ ਹਟ ਗਈ ਨਾ, ਉਹਨੂੰ ਦੁਬਾਰਾ ਸ਼ੁਰੂ ਕਰਨਾ ਹੈ।
ਜੀ।
ਉਹਨੇ ਫਿਰ ਇਨਸੂਲਿਨ ਤੁਹਾਡੇ ਅੰਦਰ ਬਣਾਉਣ ਲੱਗਣਾ ਹੈ।
ਠੀਕ ਆ।
ਹਾਂਜੀ, ਫਿਰ ਤੁਹਾਡੀ ਦਵਾਈ ਛੁੱਟਣੀ ਹੈ। ਜਦੋਂ ਤੁਹਾਡੇ ਅੰਦਰ ਇਨਸੂਲਿਨ ਬਣਨ ਲੱਗ ਪਈ, ਫਿਰ ਤੁਸੀਂ ਇਹ ਦਵਾਈ ਵੀ ਛੱਡ ਦੇਣੀ ਹੈ ਤੇ ਉਹ ਵੀ ਛੱਡ ਦੇਣੀ ਹੈ।
ਠੀਕ ਆ। ਜਿਨ੍ਹਾਂ ਦੀ ਸ਼ੂਗਰ 400 ਪਲੱਸ ਵੀ ਰਹਿੰਦੀ ਆ?
ਜਿੰਨੀ ਮਰਜ਼ੀ ਰਹਿੰਦੀ ਹੈ ਜੀ।
ਜਿੰਨੀ ਮਰਜ਼ੀ ਹੋਵੇ ਸ਼ੂਗਰ, ਹਰ ਇੱਕ ਦਾ ਆਪਣੇ ਕੋਲੇ ਪੱਕਾ ਇਲਾਜ ਆ।
ਇਨਸੂਲਿਨ ਲੱਗਦੀ ਹੈ ਜਿਹਦੇ।
ਠੀਕ ਆ।
ਇਨਸੂਲਿਨ ਨਾਲ ਇਹਦੇ ਵੀ ਆਪਾਂ ਸਹੀ ਕਰਦੇ ਹਾਂ। 2 ਮਹੀਨੇ ਦੇ ਵਿੱਚ ਇਨਸੂਲਿਨ ਛੁਡਾ ਦਿੰਦੇ ਹਾਂ।
2 ਮਹੀਨੇ ਚ?
ਹਾਂਜੀ, ਕੋਈ ਵੀ ਲਕੋਰੀਆ ਹੈ, ਧਾਤ ਪੈਂਦੀ ਆ, ਸਾਰੀਆਂ ਚੀਜ਼ਾਂ ਦੀ ਦਵਾਈ ਹੈਗੀ।
ਠੀਕ ਆ।
ਜਿਵੇਂ ਹੁਣ ਤੇਜ਼ਾਬ ਬਣਦਾ, ਹੱਦ ਤੋਂ ਜ਼ਿਆਦਾ ਤੇਜ਼ਾਬ ਬਣਦਾ।
ਸਭ ਤੋਂ ਵੱਧ ਜੀ।
ਹਾਂਜੀ, ਬੜੀ ਬਿਮਾਰੀ ਹੈ।
ਜੀ।
ਸੁਬਾਹ ਉੱਠ ਕੇ ਕੈਪਸੂਲ ਖਾਂਦੇ ਆ ਖਾਲੀ ਪੇਟ।
ਹਰ ਇੱਕ ਬੰਦਾ ਖਾਂਦਾ, ਹਰ ਰੋਜ਼।
ਸਭ ਤੋਂ ਮਾੜਾ ਹੈ।
ਜੀ।
ਹਾਂਜੀ, ਕੈਪਸੂਲ ਜਿਹੜਾ ਸਭ ਤੋਂ ਮਾੜਾ ਹੈ। ਮੇਰਾ ਆਪਦਾ ਲਿਕੁਇਡ ਬਣਾਇਆ ਹੁੰਦਾ।
ਜੀ।
20 ਦਿਨ ਪਿਉਣਾ ਉਹਨੂੰ।
ਠੀਕ ਆ।
ਉਸ ਤੋਂ ਬਾਅਦ ਜਦੋਂ ਨਿੱਤ ਪਕੌੜੇ ਖਾਈ ਜਾਓ।
ਅੱਛਾ, ਕੋਈ ਚੱਕਰ ਨਹੀਂ?
ਕੋਈ ਚੱਕਰ
ਜਿਵੇਂ ਮਰਜ਼ੀ ਕੋਈ ਤਲੀ ਮਾਲ, ਫਾਸਟ ਫੂਡ ਜਿਵੇਂ ਚੱਲਦਾ ਅੱਜ ਕੱਲ੍ਹ, ਫਾਸਟ ਫੂਡ ਨਾਲ ਜ਼ਿਆਦਾ ਬਣਦਾ।
ਜੋ ਮਰਜ਼ੀ ਖਾਈ ਜਾਵੇ।
ਸਿਰਫ ਤੇ ਸਿਰਫ 20 ਦਿਨ ਹੀ?
20 ਦਿਨ।
ਠੀਕ ਹੈ।
20 ਦਿਨਾਂ ਬਾਅਦ ਤੇਜ਼ਾਬ ਨਹੀਂ ਬਣਦਾ।
ਜੀ।
ਜਿਸ ਤਰ੍ਹਾਂ ਜਿਹੜੀਆਂ ਭੈਣਾਂ ਨੂੰ ਲਕੋਰੀਆ ਹੈ, ਬਹੁਤ ਜ਼ਿਆਦਾ ਲਕੋਰੀਆ ਹੈ।
ਜੀ। ਜੀ।
ਜਿਹੜੀ ਲਕੋਰੀਆ ਦੀ ਬਿਮਾਰੀ ਹੈ, 1.5 ਮਹੀਨੇ ਦੇ ਵਿੱਚ ਜਮਾਂ ਠੀਕ ਹੋ ਜਾਂਦੀ।
ਅੱਛਾ ਜੀ, ਸਿਰਫ ਤੇ ਸਿਰਫ 1.5 ਮਹੀਨੇ ਦੇ ਵਿੱਚ?
1.5 ਮਹੀਨੇ 'ਚ, ਇੱਕ ਹਫ਼ਤੇ ਦੇ ਵਿੱਚ ਦਵਾਈ ਦੱਸਣ ਲੱਗ ਪੈਂਦੀ ਹੈ ਵੀ ਮੈਨੂੰ ਫਰਕ ਹੈ।
ਰਿਜ਼ਲਟ ਆਉਣਾ ਸਟਾਰਟ ਹੋ ਜਾਂਦਾ।
1.5 ਮਹੀਨੇ ਲਕੋਰੀਆ ਦੀ ਦਵਾਈ ਦਿੰਦੇ ਆ।
ਠੀਕ ਆ।
ਜਿਹੜੀਆਂ ਭੈਣਾਂ ਨੂੰ ਲਕੋਰੀਆ ਦੀ ਬਿਮਾਰੀ ਹੈਗੀ ਆ, ਬੇਝਿਜਕ ਦਵਾਈ ਸ਼ੁਰੂ ਕਰਨ।
ਜੀ। ਜੀ। ਠੀਕ।
ਉਹ ਵੀ ਦਵਾਈ ਮੇਰੀ ਆਪਦੀ ਕੈਪਸੂਲ ਖਾਣ ਵਾਸਤੇ ਆ।
ਠੀਕ ਆ।
ਤੇ ਸੀਤ ਦਵਾਈ ਲਾਉਣ ਵਾਸਤੇ ਬਣਾਈ ਹੁੰਦੀ ਹੈ।
ਠੀਕ ਆ।
ਹਾਂਜੀ, ਆਪਦੀ ਦਵਾਈ ਤਿਆਰ ਕੀਤੀ ਹੋਊਗੀ, ਬਹੁਤ ਵਧੀਆ ਰਿਜ਼ਲਟ ਹੈ।
ਤੇ ਆਪਣੇ ਕੋਲੇ ਜਿਹੜੀ ਇਹ ਸਾਰੀ ਮੈਡੀਸਨ ਹੁੰਦੀ ਆ, ਤੇ ਇਹਦਾ ਜਿਹੜਾ ਪ੍ਰਾਈਸ ਆ, ਹਰ ਇੱਕ ਨੂੰ ਹੁਣ ਇਹ ਹੋਊਗਾ ਵੀਡੀਓ ਦੇਖ ਕੇ ਵੀ ਪਤਾ ਨਹੀਂ ਮਹਿੰਗੀ ਹੋਊ ਜਾਂ ਕਿੱਦਾਂ ਦੀ ਹੋਊਗੀ।
ਹਾਂਜੀ। ਨਹੀਂ ਜੀ, ਦੇਸੀ ਦਵਾਈ ਬਹੁਤ ਸਸਤੀ।
ਬਹੁਤ ਸਸਤੀ?
ਬਹੁਤ ਸਸਤੀ।
ਲਓ ਜੀ, ਬਹੁਤ ਸਸਤੀ ਤੇ ਵਾਜਬ ਰੇਟਾਂ ਤੇ ਆ, ਤੇ ਵੀਰ ਨਾ ਆਪ ਹੀ ਤਿਆਰ ਕਰਦੇ ਆ, ਦੇਸੀ ਤਰੀਕੇ ਦੇ ਨਾਲ।
ਹਾਂਜੀ। ਹਾਂਜੀ।
ਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਮੈਂ ਸੁਣਿਆ ਜੀ ਆਪਣੇ ਕੋਲੇ ਜਿਹੜੀ ਅੱਖਾਂ ਦੀ ਦਵਾਈ ਆ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆਉਂਦਾ। ਤੇ ਉਹ ਕੀ ਪ੍ਰਾਈਸ ਦੀ ਆ ਤੇ ਕੌਣ-ਕੌਣ ਉਹਨੂੰ ਅੱਖਾਂ ਦੇ ਵਿੱਚ ਪਾ ਸਕਦਾ, ਕੀ ਪ੍ਰੋਬਲਮ ਹੋਵੇ ਤਾਂ ਅੱਖਾਂ ਦੇ ਵਿੱਚ ਪਾ ਸਕਦਾ? ਮੈਂ ਬੜੀ ਇਹ ਸੁਣੀ ਹੈ ਵੀ ਤੁਸੀਂ ਅੱਖਾਂ ਦੀ ਦਵਾਈ ਤੁਹਾਡੇ ਕੋਲੇ ਬਹੁਤ ਹੀ ਵਧੀਆ।
ਅੱਛਾ, ਜਿਹੜੀ ਅੱਖਾਂ ਦੀ ਦਵਾਈ ਹੈ ਜੀ, ਆਪਾਂ ਅੱਗੇ ਹਰ ਸੋਮਵਾਰ ਨੂੰ 25 ਟੋਕਨ ਤੱਕ ਫ੍ਰੀ ਦਿੰਦੇ ਸੀ।
ਜੀ। ਅੱਛਾ ਜੀ।
ਬਾਕੀ 50 ਰੁਪਏ ਪ੍ਰਾਈਸ ਸੀ ਸੀਸੀ ਦਾ।
ਠੀਕ ਆ।
ਅੱਛਾ, ਹੁਣ ਉਹ ਮੇਰੇ ਬੱਚੇ ਕੈਨੇਡਾ ਸਾਰੇ।
ਠੀਕ ਆ।
ਬੇਟੀਆਂ ਵੀ ਕੈਨੇਡਾ, ਬੇਟਾ ਵੀ ਕੈਨੇਡਾ, ਨੂੰਹ ਵੀ ਕੈਨੇਡਾ।
ਜੀ।
ਉਹ ਬੱਚੇ ਕਹਿੰਦੇ ਵੀ ਇਹ ਪੁੰਨ ਦਾ ਕੰਮ ਹੈ।
ਜੀ।
ਵੀ ਇਹਦਾ ਕੋਈ ਪੈਸਾ ਨਹੀਂ ਲੈਣਾ।
ਠੀਕ ਆ।
ਅੱਛਾ, ਉਹ ਹੁਣ ਦਵਾਈ ਜਿਹੜੀ ਆਪਾਂ ਅੱਖਾਂ ਦੀ ਬਿਲਕੁਲ ਫ੍ਰੀ ਦਿੰਦੇ ਆ।
ਠੀਕ ਆ ਜੀ।
ਉਹਦਾ ਕੋਈ ਪੈਸਾ ਨਹੀਂ ਲੈਂਦੇ।
ਠੀਕ ਆ।
ਜਿਵੇਂ ਚਿੱਟਾ ਮੋਤੀਆ, ਕਾਲਾ ਮੋਤੀਆ, ਧੁੰਦਲਾਪਣ ਹੈ, ਅੱਖਾਂ ਜਾਲਾ ਬਣਦਾ ਹੈ, ਪਾਣੀ ਡਿੱਗਦਾ ਰਹਿੰਦਾ ਹੈ, ਨਿਗਾਹ ਘਟਦੀ ਹੈ, ਸਾਰੇ ਕੰਮ ਹੀ ਕਰਦੀ।
ਜੀ। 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 ਠੀਕ ਆ। ਠੀਕ ਆ। ਜੀ। ਠੀਕ ਆ।
ਬਹੁਤ ਹੀ ਵਧੀਆ ਦਵਾਈ ਆ, ਕੋਈ ਪੈਸਾ ਨਹੀਂ ਲੈਂਦੇ।
ਅੱਛਾ ਜੀ।
ਬਿਲਕੁਲ ਫ੍ਰੀ ਆ।
ਠੀਕ ਆ।
ਅੱਗੇ ਇਕੱਲਾ ਸੋਮਵਾਰ ਨੂੰ ਸੀਗਾ, ਹੁਣ ਸਾਰੇ ਦਿਨ ਹੀ ਫ੍ਰੀ।
ਸਾਰੇ ਦਿਨ ਫ੍ਰੀ ਹੈ?
ਸਾਰੇ ਦਿਨ।
ਕੋਈ ਵੀ ਆ ਕੇ ਲਿਜਾ ਸਕਦਾ?
ਕੋਈ ਵੀ ਆ ਕੇ ਇੱਕ ਸੀਸੀ ਇੱਕ ਨੂੰ ਮਿਲਦੀ ਆ।
ਠੀਕ ਆ।
ਇੱਕ ਪੇਸ਼ੈਂਟ ਇੱਕ ਸੀਸੀ ਜਦੋਂ ਮਰਜ਼ੀ ਲਿਜਾ ਸਕਦਾ।
ਠੀਕ ਆ।
ਹਾਂਜੀ, ਕਈ ਭਰਾ ਹੁਣ ਜਾ ਕੇ ਕਹੇ ਜਾਂਦੇ ਵੀ ਤਿੰਨ ਲਿਜਾਣੀਆਂ, ਦੋ ਲਿਜਾਣੀਆਂ।
ਜੀ।
ਉਹ ਇਸ ਤਰ੍ਹਾਂ ਨਹੀਂ, ਫਿਰ ਉਹ ਕਈ ਵਾਰੀ ਫਿਰ ਟੋਕਨ ਰੱਖ ਦਿੰਦੇ ਆ।
ਠੀਕ ਆ।
ਇੱਕ ਵੀਰ ਇੱਕ ਟੋਕਨ ਚੱਕਦਾ, ਫਿਰ ਉਹ ਟੋਕਨ ਦੇ ਦਿੰਦੇ ਆ।
ਜੀ। ਠੀਕ ਆ।
ਹਾਂਜੀ, ਇੱਕ ਬੰਦੇ ਨੂੰ ਇੱਕ ਸੀਸੀ ਫ੍ਰੀ ਦਿੰਦੇ ਆ।
ਠੀਕ ਆ। ਉਹ ਕੋਈ ਵੀ ਪਾ ਸਕਦਾ ਦਵਾਈ, ਉਹਦਾ ਕੋਈ ਸਾਈਡ ਇਫੈਕਟ ਨਹੀਂ?
ਕੱਲੀ ਅੱਖ 'ਚ ਲੈਂਜ ਨਾ ਪਾਇਆ ਹੋਵੇ, ਬਣੀ ਨਾ ਹੋਵੇ।
ਠੀਕ ਆ।
ਕੋਈ ਵੀ ਅੱਖ 'ਚ ਪਾ ਸਕਦਾ।
ਜਿਹਦੇ ਲੈਂਜ ਪਾਇਆ ਉਹਨੇ ਨਹੀਂ ਪਾਉਣੀ?
ਨਹੀਂ ਪਾਉਣੀ।
ਬਾਕੀ ਸਾਰੇ ਪਾ ਸਕਦੇ।
ਜੇ ਇੱਕ 'ਚ ਅੱਖ ਲੈਂਜ ਪਾਇਆ, ਦੂਜੀ 'ਚ ਲੈਂਜ ਨਹੀਂ ਪੈਣਾਗਾ, ਅੱਖ ਸਾਫ਼ ਹੋ ਜਾਊਗੀ।
ਜੀ। ਸਾਫ਼ ਹੋ ਜਾਊ।
ਹਾਂਜੀ, ਜੇ ਕੋਈ ਜਾਲਾ ਬਣਦਾ, ਮੋਤੀਆ ਉਤਰਿਆ ਹੋਇਆ, ਸਾਫ਼ ਹੋ ਜਾਊਗਾ।
ਜੀ। ਜੀ।
ਹਾਂਜੀ, 3 ਮਹੀਨੇ ਦੇ ਵਿੱਚ ਜਾਂ ਬਿਲਕੁਲ ਅੱਖ ਸ਼ੀਸ਼ੇ ਵਰਗੀ ਹੋ ਜਾਊ। ਆਹ ਅੱਖ 'ਚ ਪਾਉਣ ਵਾਸਤੇ ਦਵਾਈ ਹੈ ਜੀ।
ਠੀਕ ਹੈ ਜੀ।
ਦੋ ਚਮਚੇ ਸਵੇਰ, ਦੋ ਸ਼ਾਮ।
ਠੀਕ ਹੈ, ਦੋ ਟਾਈਮ ਪਾਉਣੀ ਹੈ?
ਦੋ ਟਾਈਮ, ਦੋ ਟਾਈਮ, ਇੱਕ ਚਮਚ ਦੋ ਟਾਈਮ ਪਾਉਣੀ ਹੈਗੀ ਆ।
ਠੀਕ ਆ।
ਦੋ ਬੂੰਦਾਂ ਸਵੇਰ ਤੇ ਦੋ ਸ਼ਾਮ, ਅੱਖ ਸ਼ੀਸ਼ੇ ਵਰਗੀ ਹੋ ਜਾਂਦੀ।
ਠੀਕ ਹੈ।
ਬਿਲਕੁਲ ਫ੍ਰੀ ਹੈ।
ਲਓ ਜੀ, ਆਹ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਹੈ, ਇਹਦਾ ਕੋਈ ਵੀ ਚਾਰਜ ਨਹੀਂ ਹੈਗਾ ਤੇ ਤੁਸੀਂ ਇਹ ਵੀ ਆ ਕੇ ਵੀਰ ਤੋਂ ਫ੍ਰੀ ਆਫ ਕਾਸਟ ਲੈ ਸਕਦੇ ਹੋ।
ਚਾਹ ਪਾਣਾ ਹੁਣੇ ਉਹਨਾਂ ਨੂੰ ਬੁਲਾ ਕੇ ਬਹਿ ਗਏ।
ਕੀ ਰਿਜ਼ਲਟ ਮਿਲਿਆ ਆਪਾਂ ਨੂੰ? ਸ਼ੂਗਰ ਦੀ ਬਿਮਾਰੀ ਤੇ ਰਿਜ਼ਲਟ ਮਿਲਿਆ ਵੀਰ ਤੋਂ?
ਹਾਂਜੀ, ਸ਼ੂਗਰ ਦੀ ਦਵਾਈ ਵੀ ਤੇ ਬਵਾਸੀਰ ਦੀ ਦੋਨੇ ਹੀ ਖਾਧੀਆਂ ਜੀ।
ਠੀਕ ਆ।
ਠੀਕ ਹੈ, ਤੇ ਬਵਾਸੀਰ ਦੀ ਦਵਾਈ ਤਾਂ ਮੰਨ ਕੇ ਚੱਲ ਜਾਣੀ ਥੋੜੇ ਦਿਨ ਖਾਣ ਤੋਂ ਬਾਅਦ ਹੀ ਠੀਕ ਹੋ ਜਾਂਦੀ ਹੈ ਜੀ।
ਠੀਕ ਆ।
ਸ਼ੂਗਰ ਦੀ ਦਵਾਈ ਮੈਂ ਤੇ ਇਹ ਤਾਂ ਕਹਿੰਦੇ ਸੀ 3 ਮਹੀਨੇ ਖਾਓ, ਪਰ ਮੈਂ ਤਾਂ 15-20 ਦਿਨ ਹੀ ਖਾਧੀ ਹੋਊਗੀ ਘਰਦਿਆਂ ਨੇ ਦਵਾਈ।
ਅੱਛਾ ਜੀ।
ਉਦੋਂ ਬਾਅਦ ਸ਼ੂਗਰ ਤਾਂ ਦੂਰ ਦੀਆਂ ਗੱਲਾਂ, ਸਭ ਕੁਝ ਰਸਗੁੱਲੇ, ਸ਼ੂਗਰ, ਉਹਦੇ ਕਹਿਣ ਨੂੰ ਸਭ ਕੁਝ, ਜਲੇਬੀਆਂ ਜਲੂਬੀਆਂ ਸਭ ਕੁਝ ਸੁੰਭਰੀ ਆਉਂਦੀ ਹੈ ਜੀ।
ਸਾਰਾ ਕੁਝ ਚੱਲੀ ਜਾਂਦਾ। ਤੁਹਾਡੀ ਵਾਈਫ ਨੂੰ ਸੀ?
ਹਾਂਜੀ ਹਾਂਜੀ, ਵਾਈਫ ਨੂੰ।
ਹੁਣ ਨਾਰਮਲ ਆ?
ਜੀ, ਬਿਲਕੁਲ normal।
ਮਿੱਠਾ ਫੁੱਲ ਖਾਂਦੇ ਆ?
ਮੈਂ ਕਹਿੰਦਾ ਸਾਰਾ ਕੁਝ ਹੀ ਖਾਂਦੇ ਆ ਜੀ।
ਠੀਕ ਹੈ, ਠੀਕ ਹੈ। ਹੁਣ ਕੋਈ ਅਪ ਨਹੀਂ ਹੁੰਦੀ? ਹੁਣ ਦਵਾਈ ਚੱਲਦੀ ਆ?
ਮੈਂ ਕੁਛ ਕੋਈ ਦਵਾਈ ਨਹੀਂ ਚੱਲਦੀ ਜੀ।
ਅੱਛਾ, ਸਿਰਫ ਤੇ ਸਿਰਫ ਤੁਸੀਂ ਕਿੰਨੇ ਦਿਨ ਖਾਧੀ ਆ?
15 ਤੋਂ 20 ਕੁ ਦਿਨ ਮਸਾਂ ਹੀ ਖਾਧੀ ਹੋਊਗੀ।
ਠੀਕ ਆ, ਹੁਣ ਪੂਰੀ ਤਰ੍ਹਾਂ ਐਨ ਫੁੱਲ ਰਿਜ਼ਲਟ ਮਿਲਿਆ?
ਹਾਂਜੀ, ਇਹ ਤਾਂ ਕਹਿੰਦੇ 3 ਮਹੀਨੇ ਖਾ ਪੂਰੀ।
ਜੀ।
ਇਹ ਤਾਂ ਮੈਨੂੰ ਕਹਿੰਦੇ ਹੋਰ ਲੈ ਕੇ ਜਾ, ਮੈਂ ਕਿਹਾ ਉਹ ਕਹਿੰਦੀ ਬਸ ਬਹੁਤ ਆ ਕਹਿੰਦੀ। ਉਹ ਜਦੋਂ ਚੈੱਕ ਕਰੀਦੀ ਭੈਣ ਨਹੀਂ, ਕਦੇ 70, ਕਦੇ 80, ਕਦੇ 70, ਕਦੇ 80।
ਜੀ, ਹੁਣ ਬਿਲਕੁਲ ਨਾਰਮਲ ਆ?
ਮੈਂ ਕਹਿੰਦਾ ਜਮਾਂ ਨਾਰਮਲ ਆ ਜੀ।
ਲਓ ਜੀ, ਪੂਰਾ ਰਿਜ਼ਲਟ ਵੀਰ ਨੂੰ ਮਿਲਿਆ ਸ਼ੂਗਰ ਦੀ ਦਵਾਈ ਦਾ ਬਈ, ਫੁੱਲ ਰਿਜ਼ਲਟ ਮਿਲਦਾ ਆ, ਵੀਰ ਦੀ ਜ਼ੁਬਾਨੀ ਆ।
ਤੇ ਮਿੱਠਾ ਹੁਣ ਫੁੱਲ ਖਾਂਦੇ ਆ ਤੇ ਹੁਣ ਸ਼ੂਗਰ ਅਪ ਨਹੀਂ ਹੁੰਦੀ। ਥੋੜਾ ਟਾਈਮ ਵੀਰ ਨੇ ਖਾਧੀ ਆ, 3 ਮਹੀਨੇ ਦਵਾਈ ਕਹੀ ਸੀ, ਕੁਛ ਕੁ ਦਿਨ ਹੀ ਖਾਧੀ ਆ ਤੇ ਰਿਜ਼ਲਟ ਬਹੁਤ ਵਧੀਆ ਮਿਲਦਾ। ਤੇ ਵੀਰ ਕੋਲੇ ਜਰੂਰ ਇੱਕ ਵਾਰੀ ਵਿਜ਼ਿਟ ਕਰਨਾ ਤੇ ਸ਼ੂਗਰ ਦੀ ਦਵਾਈ ਇੱਕ ਵਾਰੀ ਜਰੂਰ ਲੈ ਕੇ ਦੇਖਣਾ, ਰਿਜ਼ਲਟ ਤੁਹਾਨੂੰ 101% ਜਰੂਰ ਮਿਲੂਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਅੰਮ੍ਰਿਤਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਵਾੜਾ ਭਾਈ ਕਾ।
ਕੀ ਪ੍ਰੋਬਲਮ ਸੀ ਆਪਾਂ ਨੂੰ, ਕੀ ਬਿਮਾਰੀ ਸੀ?
ਮੈਨੂੰ ਲੀਵਰ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਤੇ ਤੇਜ਼ਾਬ ਤੂਜ਼ੂਬ ਬਹੁਤ ਬਣਦਾ ਸੀ।
ਅੱਛਾ ਜੀ।
ਤੇ ਬਹੁਤ ਜ਼ਿਆਦਾ ਸੀ।
ਤੇ ਕਦੋਂ ਸਟਾਰਟ ਕੀਤੀ ਸੀ, ਕਿੰਨੇ ਟਾਈਮ 'ਚ ਤੁਹਾਨੂੰ ਰਿਜ਼ਲਟ ਆਉਣਾ ਲੱਗਿਆ ਵੀ ਹੁਣ ਮੈਂ ਥੋੜਾ ਜਿਹਾ ਠੀਕ ਆ, ਕਿੰਨਾ ਟਾਈਮ ਦਵਾਈ?
ਇਹ ਦਵਾਈ ਮੈਂ ਤਕਰੀਬਨ 3 ਮਹੀਨੇ ਖਾਧੀ।
ਅੱਛਾ ਜੀ।
15 ਕੁ ਦਿਨ ਤੋਂ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਕਿ
ਮਹਿਸੂਸ ਜਿਹਾ ਹੋਣ ਲੱਗ ਪਿਆ ਵੀ ਲੱਗਦਾ ਵੀ ਥੋੜਾ ਫਰਕ ਆ।
ਹਾਂਜੀ।
ਠੀਕ ਆ, ਦਵਾਈ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ?
ਸਾਈਡ ਕੋਈ, ਜੋ ਮਰਜ਼ੀ ਹੁਣ ਤਾਂ ਖਾਈ ਪੀ ਜਾਂਦੇ ਹਾਂ।
ਹੁਣ ਦਵਾਈ ਬੰਦ ਆ ਤੁਹਾਡੀ?
ਹੁਣ ਬੰਦ ਆ 3 ਮਹੀਨੇ।
ਹੁਣ ਐਨ ਪੂਰੀ ਤਰ੍ਹਾਂ?
ਹੁਣ ਕੁਛ ਨਹੀਂ, ਜਿਹੜਾ ਕੋਈ ਮਰਜ਼ੀ ਖਾਈ ਪੀ।
ਕੋਈ ਪ੍ਰੋਬਲਮ ਨਹੀਂ?
ਕੋਈ ਪ੍ਰੋਬਲਮ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹ
ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਆ ਜਾਂ ਲੀਵਰ ਨਾਲ ਆ?
ਲੀਵਰ ਨਾਲ ਜਿਨ੍ਹਾਂ ਨੂੰ ਵੀ ਪ੍ਰੋਬਲਮ ਆ ਤੇ ਉਹ ਇਹ ਦਵਾਈ ਬਾਈ ਦੀ ਬਹੁਤ ਵਧੀਆ ਸਾਨੂੰ ਦੱਸ ਪਈ ਸੀ।
ਜੀ।
ਬਾਮਾ ਸਾਹਿਬ ਦੇਸੀ ਦਵਾਖਾਨਾ।
ਜੀ।
ਸਾਰੇ ਵੀਰ ਜਿਹਨੂੰ ਵੀ ਕੋਈ ਲੀਵਰ ਦੀ ਪ੍ਰੋਬਲਮ ਆ ਤੇ ਇਹਨਾਂ ਕੋਲੇ ਆਉਣ।
ਜੀ।
ਤੇ ਆਪਦਾ ਇਲਾਜ ਕਰਾਉਣ। ਮੈਂ ਤਾਂ ਬਹੁਤ ਠੀਕ ਆ ਪੂਰੀ ਚੰਗੀ ਤਰ੍ਹਾਂ।
ਠੀਕ ਹੈ ਜੀ। ਲਓ ਜੀ, ਇੱਕ ਹੋਰ ਵੀਰ ਜੀ ਇੱਧਰ, ਇਹ ਵੀ ਇਹਨਾਂ ਤੇ ਵੀ ਰਿਜ਼ਲਟ ਆਇਆ ਬਹੁਤ ਵਧੀਆ ਕਬਜ਼ ਦਾ, ਤੇ ਵੀਰ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਭਾਗਥਲਾ ਜੀ।
ਠੀਕ ਹੈ ਜੀ। ਤੇ ਤੁਹਾਨੂੰ ਕਬਜ਼ ਦੀ ਪ੍ਰੋਬਲਮ ਤੋਂ ਮੁਕਤੀ ਮਿਲ ਗਈ ਪੂਰੀ?
ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਆਇਆ ਜੀ। 2 ਕੁ ਦਿਨਾਂ ਚ ਪਤਾ ਲੱਗ ਗਿਆ ਜੀ।
ਅੱਛਾ ਜੀ।
ਤੇ ਬਹੁਤ ਬਹੁਤ ਅੱਧਾ ਕੁ ਚਮਚਾ ਲੈਂਦੇ ਹਾਂ ਜੀ ਦਵਾਈ ਨਾਲ, ਮਤਲਬ ਵਧੀਆ ਪੇਟ ਸਾਫ਼ ਹੁੰਦਾ ਜੀ।
ਪੇਟ ਸਾਫ਼ ਹੋ ਜਾਂਦਾ। ਹੁਣ ਤਾਂ ਕੋਈ ਪ੍ਰੋਬਲਮ ਨਹੀਂ?
ਪ੍ਰੋਬਲਮ ਨਹੀਂ ਹੁੰਦੀ।
ਹੁਣ ਤੁਸੀਂ ਐਨ ਬਿਲਕੁਲ ਠੀਕ ਹੋ?
ਬਿਲਕੁਲ ਤੰਦਰੁਸਤ ਜੀ।
ਕਿੰਨਾ ਟਾਈਮ ਦਵਾਈ ਖਾਧੀ ਸੀ?
ਇਹ 15 ਦਿਨ ਖਾਧੀ ਹੈ ਜੀ ਬਸ।
ਅੱਛਾ, 15 ਦਿਨ ਵਿੱਚ ਹੀ ਰਿਜ਼ਲਟ ਆ ਗਿਆ?
ਹਾਂਜੀ, ਹਾਂਜੀ।
ਕਬਜ਼ ਦਾ। ਹੁਣ ਕੋਈ ਗੈਸ ਨਹੀਂ, ਕੁਛ ਨਹੀਂ?
ਨਹੀਂ ਬਣਦਾ ਜੀ, ਜੋ ਮਰਜ਼ੀ ਖਾਈ ਪੀ ਜਾਈਏ।
ਠੀਕ ਹੈ। ਲਓ ਜੀ, ਵੀਰ ਨੂੰ ਕਬਜ਼ ਦੀ ਪ੍ਰੋਬਲਮ ਸੀ, 15 ਕੁ ਦਿਨਾਂ 'ਚ ਸਾਰੀ ਕਲੀਅਰ ਹੋ ਗਈ। ਪਹਿਲੇ ਦੂਜੇ ਦਿਨ ਤੋਂ ਹੀ ਰਿਜ਼ਲਟ ਵੀਰ ਨੂੰ ਮਿਲ ਗਿਆ ਸੀ।
ਹਾਂਜੀ, ਹਾਂਜੀ।